ਪਨ ਆਲੂ ਵਾਲੀਆ ਜੀ ਏਡੀਸੀਪੀ 1 ਮਿਸਟਰ ਸੁਰਿੰਦਰ ਏਸੀਪੀ ਮਨਜੀਤ ਸਾਡੇ ਐਸਐਚਓ ਗੇਟ ਕੀਮਾ ਤੇ ਅਮੋਲਕ ਸੀਆਈਏ 1 ਦੀ ਜਿਹੜੇ ਇੰਚਾਰਜ ਨੇ ਇੰਸਪੈਕਟਰ ਸਾਹਿਬ ਇਹਨਾਂ ਸਾਰਿਆਂ ਵੱਲੋਂ ਬਹੁਤ ਜ਼ਿਆਦਾ ਮਿਹਨਤ ਕੀਤੀ ਗਈ ਕਿਉਂਕਿ ਪਹਿਲਾਂ ਤਾਂ ਇਹਦੇ ਵਿੱਚ ਮੋਟਿਵ ਨਹੀਂ ਕਲੀਅਰ ਹੋ ਰਿਹਾ ਸੀਗਾ ਕਰਦਿਆਂ ਨੂੰ ਵੀ ਕਾਫੀ ਸ਼ੱਕ ਸੀ ਕਿ ਕਿਸੇ ਬੰਦੇ ਨਾਲ ਉਹਨਾਂ ਦਾ ਕੋਰਟ ਕਾਰਡ 'ਚ ਕੋਈ ਮੈਟਰ ਚੱਲ ਰਿਹਾ ਸੀ ਵੀ ਉਹਨਾਂ ਨੇ ਸ਼ਾਇਦ ਇਹ ਕੰਮ ਕਰਵਾ ਦਿੱਤਾ ਬਟ ਇਨੂੰ ਬੜਾ ਬਰੀਕੀ ਨਾਲ ਟੈਕਨੀਕਲੀ ਔਰ ਸਾਇੰਟਿਫਿਕਲੀ ਔਰ ਜਿਹੜੀ ਅਸਲੀ ਪੁਲਿਸਿੰਗ ਪ੍ਰੋਫੈਸ਼ਨਲ ਵੇ ਆਫ ਇਨਵੈਸਟੀਗੇਸ਼ਨ ਉਹਦੇ ਚ ਇਹਨੂੰ ਅਸੀਂ ਇਨਵੈਸਟੀਗੇਟ ਕੀਤਾ ਉਹਦੇ ਚ ਤਿੰਨ ਬੰਦੇ ਗ੍ਰਿਫਤਾਰ ਕੀਤੇ ਗਏ ਜਿਨ੍ਹਾਂ ਨੇ ਐਕਚੁਅਲੀ ਮਰਡਰ ਕੀਤਾ ਉਹਦੇ ਚ ਮੇਨ ਹੈਗਾ ਪ੍ਰਿੰਸ 엘ੀਅਸ ਬੌਕਸਰ ਇਹ ਛਾਰਟੇ ਦਾ ਰਹਿਣ ਵਾਲਾ 19 ਸਾਲ ਦੀ ਉਮਰ ਹੈ 11ਵੀਂ ਪਾਸ ਹੈ ਦੂਜਾ ਹੈਗਾ ਦੀਪਕ ਪ੍ਰਤਾਪ ਉਰਫ ਪੋਲੂ ਇਹ ਵੀ ਹਰਗੋਬਿੰਦ ਐਵੇਨਿਊ ਛਾਟੇ ਦਾ ਰਹਿਣ ਵਾਲਾ ਹੈ तकरीबन 18 ਸਾਲ ਦਾ ਹੈਗਾ ਇਹ ਔਰ ਤੀਸਰਾ ਹੈਗਾ ਦਾਨਿਸ਼ ਇਲੀਅਸ ਗੁੱਗੂ ਇਹ ਕੋਟ ਖਾਲਸਾ ਅਮਰਸਰ ਦਾ ਹੈ ਰਹਿਣ ਵਾਲਾ ਇਹਦੀ ਉਮਰ ਵੀ तकरीबन 18 ਸਾਲ ਤੋਂ ਉੱਪਰ ਹੈ ਮੇਨ ਗੱਲ ਇਹ ਆਈ ਹੈ ਮੋਟਿਵੇ ਜਿਹੜੀ ਨਿਕਲ ਕੇ ਕਿ ਪੋਲੂ ਜਿਹੜਾ ਲੜਕਾ ਹੈਗਾ ਦੀਪਕ ਪ੍ਰਤਾਪ ਇਨਾਂ ਦੇ ਪਰਿਵਾਰ ਨਾਲ ਪੁਰਾਣਾ ਯਸ਼ਪਾਲ ਦੇ ਪਰਿਵਾਰ ਨਾਲ ਰঞ্জਿਤ ਸਿੰਘੀ ਉਹਦੇ ਦਾਦਾ ਦਾਦੀ ਨੂੰ ਵੀ ਅੰਦਰ ਕਰਾਇਆ ਸੀ ਉਸ ਤੋਂ ਇਲਾਵਾ ਇਹਦੇ ਜਿਹੜਾ ਮੇਨ ਐਂਗਲ ਆਇਆ ਕਿ ਜਿਹੜਾ ਦੀਪਕ ਪ੍ਰਤਾਪ ਭੋਲੂ ਹੈ ਇਹਨੂੰ ਡਾਊਟ ਸੀਗਾ ਕਿ ਮੇਰੇ ਮਦਰ ਜਿਹੜੇ ਹੈਗੇ ਆ ਉਹਨਾਂ ਦੇ ਬਾਰੇ ਗਲਤ ਇਹਦੀ ਇੰਟੈਂਸ਼ਨ ਹੈਗੀ ਹੈ ਯਸ਼ਪਾਲ ਮਰਨ ਵਾਲੇ ਦੀ ਔਰ ਉਹ ਉਸ ਮੁਤਾਬਕ ਉਹਨੂੰ ਲੱਗਦਾ ਸੀ ਕਿ ਕਿਉਂਕਿ ਉਹਦੇ ਫਾਦਰ ਜੇਲ੍ਹ 'ਚ ਨੇ ਤੇ ਉਹ ਕੋਈ ਇਹੋ ਜਿਹਾ ਉਹਨੂੰ ਲੱਗਿਆ ਕਿ ਰਿਲੇਸ਼ਨਸ਼ਿਪ ਨਾ ਡਵੈਲਪ ਹੋ ਜੇ ਜਾਂ ਹੋ ਗਿਆ ਹੋਵੇ ਤੇ ਅਸ਼ਪਾਲ ਦੀ ਜਿਹੜੀਆਂ ਹਰਕਤਾਂ ਸੀਗੀਆਂ ਉਹ ਤੋਂ ਇਹਨੂੰ ਕਾਫੀ ਗੁੱਸਾ ਸੀਗਾ ਯੰਗਸਟਰ ਨੂੰ ਤੋਂ ਉਹਨੇ ਇਸ ਗੁੱਸੇ ਨਾਲ ਇਸ ਇੰਟੈਂਸ਼ਨ ਨਾਲ ਇਹ ਬੰਦੇ ਤਿਆਰ ਕੀਤੇ ਜਿਹੜੇ ਦੀਪਕ ਪ੍ਰਿੰਸ ਬੌਕਸਰ ਵਗੈਰਾ ਹੈਗੇ ਤੇ ਦਾਨਿਸ਼ ਕੁਕੂ ਜੋ ਇਹਦੇ ਪੁਰਾਣੇ ਵਾਕਫ ਸੀਗੇ ਔਰ ਇਹਨਾਂ ਨਾਲ ਪਹਿਲਾਂ 2 ਲੱਖ ਦੇ ਪੇਚ ਵਿੱਚ ਗੱਲ ਹੋਈ ਸਪਾਰੀ ਕਿਲਿੰਗ ਦੀ ਫਰਲਟੀਮੇਟਲੀ 1 ਲੱਖ ਰੁਪਇਆ ਦਿੱਤਾ ਗਿਆ ਤੇ ਉਹ ਇਹਨਾਂ ਨੇ ਉਸ ਦਿਨ ਜਾ ਕੇ ਉਹਨੂੰ ਯਸ਼ਪਲ ਉਹਨਾਂ ਨੂੰ ਗੋਲੀਆਂ ਮਾਰੀਆਂ ਤੇ ਉਹਨਾਂ ਦੀ ਮੌਤ ਹੋ ਗਈ ਉਸ ਤੋਂ ਬਾਅਦ ਇਹ ਕਿਉਂਕਿ ਬਲਾਈਂਡ ਕੇਸ ਸੀ ਬਿਲਕੁਲ ਸਾਡੀਆਂ ਟੀਮਾਂ ਇਹਨਾਂ ਨੂੰ ਫੋਲੋ ਕਰਦੀ ਨੇ ਛੋਟੇ ਛੋਟੇ ਲੀਡ ਜਿੱਥੋਂ ਵੀ ਸਾਨੂੰ ਮਿਲਦੀਆਂ ਰਹੀਆਂ ਘਰੋਂ ਇਹ ਸਾਰੇ ਭੱਜੇ ਹੋਏ ਸੀਗੇ ਸਾਨੂੰ ਪਹਿਲਾਂ ਕਲੀਅਰ ਵੀ ਨਹੀਂ ਸੀਗਾ ਕਿ ਕੌਣ ਕੌਣ ਬੰਦੇ ਕਿਵੇਂ ਕਿਵੇਂ ਕੀ ਕੀ ਰੋਲ ਹੈ ਔਰ ਕੀ ਮੋਟਿਵ ਹੈ ਮੇਨ ਮੋਟਿਵ ਦੀ ਜਿਹੜਾ ਇਸ਼ੂ ਸੀਗਾ ਇਸ ਇਨਵੈਸਟੀਗੇਸ਼ਨ ਦੇ ਵਿੱਚ ਤੋਂ ਰਾਜਸਥਾਨ ਦੇ ਵਿੱਚ ਚਾਹੇ ਉਹ ਜੈਪੁਰ ਹੈ ਚਾਹੇ ਉਹ ਅਜਮੇਰ ਹੈ ਚਾਹੇ ਪੁਸ਼ਕਰ ਹੈ ਉਤਰਾਖੰਡ ਹੈ ਹਰਦੁਆਰ ਹੈ ਦਿੱਲੀ ਹੈ ਉੱਥੇ ਬਹੁਤ ਸਾਰੀਆਂ ਟੀਮ ਸਾਡੀਆਂ ਜਿਹੜੀਆਂ ਉਹ ਰੇਡ ਕਰਦੀ ਰਹੀਆਂ ਫੋਲੋ ਕਰਦੀ ਰਹੀਆਂ ਤੋਂ ਅਲਟੀਮੇਟਲੀ ਮੈਂ ਨੂੰ ਬੜੀ ਵੱਡੀ ਸਕਸੈਸ ਮੰਨਦਾ ਕਿ ਸਾਰੀ ਉਥੀ ਜਿਹੜੀ ਹੈ ਸੁਲਝਾਈ ਗਈ ਔਰ ਇਹਦੇ ਚ ਤਿੰਨੋਂ ਬੰਦੇ ਗ੍ਰਿਫਤਾਰ ਕੀਤੇ ਗਏ ਔਰ ਜਿਹੜਾ ਵੈਪਨ ਆਫ ਅਫੈਂਸ ਹੈ ਉਹ ਵੀ ਰਿਕਵਰ ਕੀਤਾ ਗਿਆ ਤੇ ਜਿਹੜੀ ਭੋਲੂ ਦੀ ਗ੍ਰਿਫਤਾਰੀ ਹੈ ਉਸ 15 ਤਰੀਕ ਨੂੰ ਹੋਈ ਹੈ ਇਹਨਾਂ ਦੋਨਾਂ ਦੀ 17 ਤਰੀਕ ਦੀ ਹੈਗੀ ਹੈ ਗ੍ਰਿਫਤਾਰੀ ਅਲੱਗ-ਅਲੱਗ ਜਗ੍ਹਾ ਤੋਂ ਅੰਮ੍ਰਿਤਸਰ ਦੇ ਵਿੱਚ ਸੋ ਮੈਂ ਇਹਦੇ 'ਚ ਅਗਲੀ ਗੱਲ ਇਹ ਕਹਿਣਾ ਚਾਹੁੰਦਾ ਕਿ ਜਿਹੜਾ ਇੱਕ ਬੰਦਾ ਹੋਰ ਰਹਿੰਦਾ ਹੈ ਇਹਦੇ ਨਾਲ ਦਾ ਸਾਥੀ ਜੋ ਇਹਨਾਂ ਦੇ ਆਈ ਹੈ ਇੰਟਰੋਗੇਸ਼ਨ ਦੇ ਵਿੱਚ ਉਹ ਵੀ ਅਸੀਂ ਜਲਦੀ ਕਾਬੂ ਕਰਾਂਗੇ ਇਸ ਤੋਂ ਇਲਾਵਾ ਜਿਹੜਾ ਇਹਦਾ ਪਛੋਕੜ ਹੈ ਪ੍ਰਿੰਸ ਬੌਕਸਰ ਦੇ ਖਿਲਾਫ ਤਿੰਨ ਮੁਕਦਮੇ ਨੇ ਐਨਡੀਪੀਐਸ ਐਕਟ ਦਾ ਹੈਗਾ ਨਵਾਂ ਸ਼ਹਿਰ ਦੇ ਵਿੱਚ ਜਿੱਥੋਂ ਪੀਓ ਹੈ ਤੇ ਇੱਕ ਸਨੇਚਿੰਗ ਦਾ ਹੈਗਾ ਪੀਏਯੂ ਲੁਧਿਆਣਾ ਥਾਣੇ ਦੇ ਵਿੱਚ ਦਾਨਿਸ਼ ਦੇ ਖਿਲਾਫ ਤਿੰਨ ਮੁਕਦਮੇ ਨੇ ਐਨਡੀਪੀਐਸ ਐਕਟ ਦੇ ਔਰ ਇੱਕ ਦੁਕਾਨਤੀ ਦਾ ਵੀ ਹੈਗਾ ਗੇਟ ਕੀਮਾ ਦਾ 399 ਵਗੈਰਾ ਦਾ 25 ਆਰਮਜ਼ ਐਕਟ ਵੀ ਲੱਗਿਆ ਨਾਲ ਇੱਕ ਮੁਕਦਮੇ ਵਿੱਚ ਉਹ ਪੀਓ ਵੀ ਹੈ ਜਿਹੜਾ ਐਸਬੀਐਸ ਨਗਰ ਦਾ ਹੈ ਇਸ ਸਨੇਚਿੰਗ ਚ ਲੁਧਿਆਣੇ ਦੇ ਵਿੱਚ ਵੀ ਇੱਕ ਮੁਕਦਮੇ ਚ ਉਹ ਵਾਂਟਡ ਸੀਗਾ ਤੇ ਦੀਪ ਜਿਹੜਾ ਦੀਪਕ ਭੋਲੂ ਦੇ ਖਿਲਾਫ ਵੀ ਤਿੰਨ ਅਸਲੈਕਟ ਦੇ ਮੁਕਦਮੇ ਪਹਿਲਾਂ ਦਰਜ ਨੇ ਸੋ ਇਹ ਕ੍ਰਿਮੀਨਲ ਬੰਦੇ ਨੇ ਔਰ ਇਸ ਚ ਨਾਲ ਜਿਹੜੀ ਮੁੱਢਲੀ ਪੁੱਛਗਿੱਛ ਕਿਉਂਕਿ ਹੁਣ ਬੜੀ ਤਾਜ਼ਾ ਇਹ ਗੱਲ ਹੈਗੀ ਹੈ ਫਿਰ ਤੁਹਾਡੇ ਨਾਲ ਸ਼ੇਅਰ ਕਰਨੀ ਬੜੀ ਜ਼ਰੂਰੀ ਸੀਗੀ ਇੱਕ ਮੁਕਦਮਾ ਕੈਂਟ ਥਾਣੇ ਦੇ ਵਿੱਚ ਵੀ ਦਰਜ ਹੋਇਆ ਸੀ ਜਿੱਥੇ ਵੀ ਇਹਨਾਂ ਨੇ ਗੋਲੀ ਚਲਾਈ ਸੀਗੀ 307 ਦਾ ਉਹ ਅਸਲਾ ਐਕਟ ਵੀ ਨਾਲ ਲੱਗਿਆ ਉਹਦੇ ਚ ਵੀ ਇਹਨਾਂ ਦੀ ਸ਼ਮੂਲੀਅਤ ਜਿਹੜੀ ਹੈ ਇਹਨਾਂ ਨੇ ਕਬੂਲੀ ਹੈ ਉਹਨੂੰ ਅਸੀਂ ਹੋਰ ਵੈਰੀਫਾਈ ਡੀਪਲੀ ਕਰ ਰਹੇ ਆ ਔਰ ਮੈਨੂੰ ਉਮੀਦ ਹੈ ਕਿ ਜਦੇ ਇਹਨਾਂ ਤੇ ਅਗਲੀ ਪੁੱਛਗਿਚ ਹੈ ਉਹ ਤੋਂ ਹੋਰ ਬਹੁਤ ਸਾਰੇ ਖੁਲਾਸੇ ਹੋਣ ਦੀ ਉਮੀਦ ਹੈ ਕਿ ਵੈਪਨ ਵਗੈਰਾ ਇਹਨਾਂ ਨੇ ਕਿੱਥੋਂ ਲੈ ਕੇ ਆਂਦੇ ਕਿੱਦਾਂ ਇਹ ਕਿੱਥੇ ਕਿੱਥੇ ਲੁਕਦੇ ਰਹੇ ਔਰ ਕੀ ਇਹਨਾਂ ਦਾ ਮੋਡਸ ਪਰੈਂਡੀ ਪਹਿਲਾਂ ਰਿਹਾ ਔਰ ਇਹਨੇ ਡਿਸਟ੍ਰਿਕਟਸ ਦੇ ਵਿੱਚ ਜਿਹੜੀ ਇਹਨਾਂ ਦੀ ਆਮਦੁਰਫਤਾ ਚਾਹੀਓ ਐਸਬੀਐਸ ਨਗਰ ਹੈ ਜੇ ਅਸੀਂ ਪੀ ਲੁਧਿਆਣਾ ਦਾ ਏਰੀਆ ਹੈ ਔਰ ਆਪਣੇ ਵੀ ਇਹਦਾ ਮਤਲਬ ਕਾਫੀ ਇਹਨਾਂ ਦਾ ਏਰੀਆ ਆਫ ਆਪਰੇਸ਼ਨ ਲਾਰਜ ਹੈਗਾ ਉਹ ਸਾਰੀਆਂ ਚੀਜ਼ਾਂ ਅਸੀਂ ਟਰੈਕ ਡਾਊਨ ਕਰਾਂਗੇ ਔਰ ਉਹਨੂੰ ਰਿਕਾਰਡ ਤੇ ਲੈ ਕੇ ਆਵਾਂ ਜਿਹੜਾ ਗੈਂਗ ਦੇ ਨਾਲ ਸੰਬੰਧਿਤ ਹੈਗੇ ਅਰੇ ਗੈਂਗ ਦੀ ਗੱਲ ਕੋਈ ਕਲੀਅਰ ਨਹੀਂ ਹੋਈ ਲੋਕਲ ਗੈਂਗ ਤਾਂ ਇਹ ਹੈਗਾ ਹੀ ਇਹਨਾਂ ਦਾ ਆਪਣਾ ਆਪਸ ਦੇ ਵਿੱਚ ਬਟ ਇਹਨੂੰ ਅੱਗੇ ਫਰਦਰ ਇਨਵੈਸਟੀਗੇਸ਼ਨ ਦੀ ਲੋੜ ਹੈ ਕਿਉਂਕਿ ਬਹੁਤ ਜ਼ਿਆਦਾ ਤਾਜ਼ਾ ਅਰੈਸਟ ਹੈਗੀ ਹੈ ਤੇ ਤੁਹਾਡੇ ਨਾਲ ਸ਼ੇਅਰ ਕੀਤੀ ਜਾਂਦੀ ਹੈ ਔਰ ਅੱਜ ਇਹਨਾਂ ਨੂੰ ਪ੍ਰੋਡਿਊਸ ਕਰਕੇ ਲੰਬਾ ਰਿਮਾਂਡ ਵੀ ਲਵਾਗੇ। ਸਣੀ ਪੀ ਇਹ ਦੀ ਇਹ ਦਾਣਾ ਹੈ ਕਿ ਅਸੀਂ ਪੀ ਦੇ ਨਾਲ ਉਹਦੇ ਬਾਰੇ ਕੋਈ ਮੈਂ ਤੁਹਾਨੂੰ ਦੱਸਿਆ ਨੇ ਜੀ ਉਹਨਾਂ ਨੂੰ ਉਹ ਡਾਊਟ ਸੀਗੀ ਗੱਲ ਪਰ ਇਸ ਗੱਲ ਦੇ ਵਿੱਚ ਮੋਟਿਵ ਵੀ ਅਲੱਗ ਨਿਕਲਿਆ ਤੇ ਉਹ ਜਿਹੜੀ ਆਪਣੇ ਵਾਰਦਾਤ ਕਰਨ ਵਾਲੇ ਬੰਦੇ ਵੀ ਆਪਾਂ ਫੜ ਲਏ ਆ ਅਲੋਂਗ ਵਿਦ ਵੈਪਨ ਆਫ ਅਫੈਂਸ। ਪਰ ਕੇਸ ਸੋਸ਼ਲ ਮੀਡੀਆ ਦਾ ਸਾਰਾ ਵੀ ਲੈ ਰਹੇ ਸੀ। ਦੇਖੋ ਸੋਸ਼ਲ ਮੀਡੀਆ ਦਾ ਤਾਂ ਅੱਜ ਕੱਲ ਸਾਰੇ ਯੰਗਸਟਰਸ ਹੀ ਲੈਂਦੇ ਆ ਔਰ ਕ੍ਰਿਮੀਨਲਸ ਕਾਫੀ ਟੈਕਨੋਲੋਜੀ ਦਾ ਫਾਇਦਾ ਲੈਂਦੇ ਆ ਬਟ ਏ ਜਿੱਦਾਂ ਆਪਾਂ ਕਹਿੰਨੇ ਕਾਨੂੰਨ ਦੇ ਹੱਥ ਥੋੜੇ ਲੰਬੇ ਹੁੰਦੇ ਆ ਜੀ ਤੇ ਸਾਡੀ ਜਿਹੜੀ ਟੀਮ ਐ ਮੈਨੂੰ ਬੜਾ ਮਾਣ ਆ ਇਸ ਗੱਲ ਤਾਂ ਕਿ ਵੀ ਹੈਵ ਅ ਵੈਰੀ ਗੁੱਡ ਟੀਮ ਐਂਡ ਉਹਨਾਂ ਨੇ ਬਹੁਤ ਦਿਨ ਰਾਤ ਮਿਹਨਤ ਕੀਤੀ ਐ ਇਸ ਗੱਲ ਦੇ ਉੱਤੇ ਨਹੀਂ ਜੀ ਇਲੀਗਲ ਸਰ ਆਖਰਕਾਰ ਕੇਜੀਐਸੀ ਮਨਚਾ ਸੀ ਜਿੱਦ ਤੱਕ ਇੰਨਾ ਕੂਨੀ ਖੇਲ ਨੂੰ ਖੇਡਣਾ ਪਿਆ ਕਿ ਆ ਯਸ਼ਪਾਲ ਦਾ ਵਾਕਈ ਕੋਈ ਅਫੇਅਰ ਸੀ ਨਹੀਂ ਦੇਖੋ ਇਹ ਗੱਲਾਂ ਨਾ ਭਾਜੀ ਇਹ ਪਾਰਟ ਆਫ ਇਨਵੈਸਟੀਗੇਸ਼ਨ ਐ ਪ੍ਰਿੰਮਨੀ ਤੌਰ ਤੇ ਮੋਟਿਵ ਸਾਨੂੰ ਇਹ ਪਤਾ ਲੱਗਿਆ ਦੇਖੋ ਐਡੀ ਵੱਡੀ ਗੱਲ ਹੋਈ ਹੈ ਆਫਟਰ ਆਲ ਐਂਡ ਬੈਡ ਬੈਡ ਆਈਸੀਓ ਦੀ ਕਿ ਕਿਸ ਤਰ੍ਹਾਂ ਇਹ ਉਹੀ ਉਹੀ ਗੱਲ ਕਲੀਅਰ ਕਰਦੇ ਆ ਜੀ ਉਹਨਾਂ ਤਾਂ ਸ਼ੇਅਰ ਕਰਾਂਗੇ ਆਪਾਂ ਐਵੇਂ ਗੱਲ ਕਹਿ ਦਈਏ ਉਹਦੀ ਸ਼ੁਰੂ ਦੀ ਵਿੱਚ ਬਟ ਡੈਫੀਨਿਟਲੀ ਦੇਖੋ ਜੇ ਇੱਕ ਬੰਦੇ ਨੂੰ ਪੈਸੇ ਦੇ ਰਿਹਾ ਬੰਦਾ ਤੇ ਬੰਦੇ ਨੂੰ ਕੰਟ੍ਰੈਕਟ ਕਿਲਿੰਗ ਦੇ ਥਰੂ ਮਰਡਰ ਕਰਵਾ ਰਿਹਾ दैट ਮੀਨਸ ਕਿ ਕੋਈ ਇੰਨਾ ਜਿਆਦਾ ਗੁੱਸਾ ਜਾਂ ਰੰਜਿਸ਼ਤਾ ਹੈ ਹੀ ਹੈ ਨਾ ਜੀ ਸੀਪੀ ਸਾਹਿਬ ਕੋਲੋਂ ਨਾਲ ਗਿਆ ਸੀ ਜਾਂ ਉਹਨੇ ਸਪਾਰੀ ਦਿੱਤੀ ਦੇ ਵਿੱਚ ਉਹ ਗੱਲ ਆ ਜੇ ਕਲੀਅਰ ਕਰਨੀ ਹੈ ਵੈਸੇ ਕਿਉਂਕਿ ਮਡਲੀ ਪੁੱਛਕਿਛ ਹੈ ਰੋਲ ਭੋਲੂ ਦਾ ਵੀ ਉਹ ਬਰਾਬਰ ਦਾ ਹੀ ਹੈ ਕਿਉਂਕਿ ਸਾਰੀ ਇਨਸਟੀਗੇਸ਼ਨ ਉਹਦੀ ਹੈ ਉਹ ਸਾਰਾ ਜਿਹੜਾ ਇੱਕ ਬੰਦਾ ਤੁਹਾਨੂੰ ਮੈਂ ਦੱਸਿਆ ਇਹਦੇ ਚ ਰਹਿੰਦਾ ਵੀ ਅਰੈਸਟ ਕਰਨਾ ਇਹਨਾਂ ਨੂੰ ਅੱਜ ਰਿਮਾਂਡ ਲੈ ਕੇ ਲੰਬਾ ਸਾਰੀ ਗੱਲ ਤੁਹਾਨੂੰ ਦੁਬਾਰਾ ਅਸੀਂ ਖੁਲਾਸਾ ਵੀ ਇਹਦੇ ਚ ਕਰਾਂਗੇ ਕਿ ਕੀ ਕੀ ਸੀਕਵੈਂਸ ਹੋਇਆ ਕਿੱਥੋਂ ਚੱਲੇ ਕਿਵੇਂ ਗਏ ਮੋਟਰਸਾਈਕਲ ਕਿਦਾਂ ਸੀ ਉਹ ਸਾਰੀਆਂ ਗੱਲਾਂ ਰਹਿੰਦੀ ਆ ਜੀ ਸਰ ਉਹ ਬਾਈਕ ਤੇ ਦੋ ਬੰਦੇ ਨਜ਼ਰ ਆ ਰਹੇ ਅਤੇ ਉਹੀ ਮੈਂ ਕਹਿ ਰਿਹਾ ਨਾ ਜੇ ਆਪਾਂ ਸਾਰੀ ਗੱਲ ਐਵੇਂ ਮੈਂ ਕੱਚੀ ਗੱਲ ਕਹਿ ਦਵਾ ਇੱਥੇ ਕੱਲ ਨੂੰ ਕੇਸ ਖਰਾਬ ਹੋ ਜੇ ਐਵੀਡੈਂਸ ਦੇ ਥਰੂ ਆਪਾਂ ਉਹੀ ਗੱਲ ਕਰਨੀ ਚਾਹੀਦੀ ਹੈ ਜਿੰਨੀ ਸਾਡੇ ਕੋਲ ਆਈ ਹੈ ਉਹ ਤੁਹਾਡੇ ਨਾਲ ਸ਼ੇਅਰ ਕਰਨੀ ਜ਼ਰੂਰੀ ਤਾਂ ਸੀਗੀ ਬਿਕੋਜ਼ ਬਾਅਦ ਚ ਫਿਰ ਸਾਰਿਆਂ ਨੂੰ ਵੀ ਹੋ ਜਾਂਦਾ ਕਿ ਆ ਮਤਲਬ ਅਦੀਵ ਚੰਦੀ ਦੀ ਹਾਫ ਹਾਫ ਬੇਕਟ ਜਿਹੜੀ ਇਨਫੋਰਮੇਸ਼ਨ ਉਹਨਾਂ ਸਾਨੂੰ ਨੁਕਸਾਨ ਹੀ ਹੁੰਦਾ ਤਿੰਨ ਤੁਹਾਨੂੰ ਦੱਸਿਆ ਹੀ ਹੈ ਜੀ ਦਿੱਲੀ ਰਾਜਸਥਾਨ ਐਂ ਉਤਰਾਖੰਡ ਸਰ ਪਿੱਛੇ ਜਿਹੜੇ ਸ਼ਰਾਬ ਦੇ ਕਾਰੋਬਾਰੀ ਦੇ ਵੀ ਦਾਨਿਸ਼ ਦਾ ਬੜਾ ਮਾਮਲਾ ਸਮੇਂ ਹੀ थाना ਗੇਟ ਕੀ ਮਤ ਹੈ ਇਹ ਵੀ ਦਾਨਿਸ਼ ਹੈ ਕਿ ਕੋਈ ਹੋਰ ਦੇਖੋ ਇਹਦੇ ਖਿਲਾਫ ਅਜੇ ਤਾਂ ਤੁਹਾਨੂੰ ਮੈਂ ਜਿਹੜੇ ਮੁਕਦਮੇ ਦੱਸੇ ਨੇ ਪੁਰਾਣੇ ਨੇ ਹੁਣ ਪੁੱਛ ਕੇ ਚ ਆਏਗਾ ਕਈ ਵਾਰ ਕੀ ਹੁੰਦਾ ਕ੍ਰਿਮੀਨਲ ਦੀ ਆਦਤ ਹੁੰਦੀ ਆਪਣੀ ਗੱਲ ਲੁਕਾਉਣ ਦੀ ਹਰ ਇੱਕ ਬੰਦਾ ਕੋਸ਼ਿਸ਼ ਕਰਦਾ ਹੈ ਕਿ ਮੈਂ ਘੱਟੋ ਘੱਟ ਕੱਲ ਦੱਸਾਂ ਤੇ ਉਹ ਸਾਰਾ ਪ੍ਰੋਫੈਸ਼ਨਲ ਇਨਵੈਸਟੀਗੇਸ਼ਨ ਦਾ ਪਾਰਟ ਹੈ ਜੀ ਸਰ ਭਾਈਸ਼ਖਰ ਉਹਦੇ ਤੇ ਵੀ ਕੰਮ ਕਰ ਰਹੇ ਜੀ ਵੈਪਨ ਆਫ ਅਫੈਂਸ ਮੋਰ ਇੰਪੋਰਟੈਂਟ ਸੀ ਬਾਈਕ ਦੇ ਉੱਤੇ ਵੀ ਚੱਲਦੇ ਆ ਜੀ ਹਾਂ ਜੀ ਥੈਂਕ ਯੂ ਜੀ ਹੁਣ ਤੁਹਾਨੂੰ ਆਪਣੇ ਸ਼ਹਿਰ ਅਜਨਾਲਾ ਤੋਂ ਦੂਰ ਅੰਮ੍ਰਿਤਸਰ ਜਾਣ ਦੀ ਕੋਈ ਜ਼ਰੂਰਤ ਨਹੀਂ ਕਿਉਂਕਿ ਤੁਹਾਡੇ ਸ਼ਹਿਰ ਅਜਨਾਲਾ ਦੇ ਵਿੱਚ ਦਾ ਮੇਕਓਵਰ ਸਟੂਡੀਓ ਸਪਾ ਐਂਡ ਸੈਲੂਨ ਅਕੈਡਮੀ ਖੁੱਲ ਚੁੱਕਾ ਹੈ ਜਿਸ ਦੇ ਵਿੱਚ ਚੰਡੀਗੜ੍ਹ ਅੰਮ੍ਰਿਤਸਰ ਦਾ ਤਜਰਬੇਕਾਰ ਸਟਾਫ ਆਪਣੀਆਂ ਸੇਵਾਵਾਂ ਪ੍ਰਦਾਨ ਕਰ ਰਿਹਾ ਤੁਸੀਂ ਇੱਥੋਂ ਦੇ ਤਜਰਬੇਕਾਰ ਟ੍ਰੇਨਰਾਂ ਤੋਂ ਸਕਿਨ ਟ੍ਰੀਟਮੈਂਟ 3 ਮਹੀਨੇ ਦਾ ਮੇਕਅਪ ਜਾਂ ਫਿਰ హెయిర్ ਟ੍ਰੀਟਮੈਂਟ ਦਾ ਕੋਰਸ ਕਰ ਸਕਦੇ ਹੋ ਜੇਕਰ ਤੁਸੀਂ ਹੁਣ ਐਡਮਿਸ਼ਨ ਕਰਵਾਉਂਦੇ ਹੋ ਤੇ ਤੁਹਾਨੂੰ 40% ਤੱਕ ਡਿਸਕਾਊਂਟ ਮਿਲੇਗਾ ਤੁਹਾਨੂੰ ਇੱਥੇ ਬਹੁਤ ਵਾਜਬ ਰੇਟਾਂ ਤੇ ਵਧੀਆ ਬ੍ਰਾਂਡ ਦੀ ਵਰਤੋਂ ਕਰਕੇ ਸੇਵਾਵਾਂ ਮਿਲ ਦਿੱਤੀਆਂ ਜਾ ਰਹੀਆਂ ਨੇ ਤੁਸੀਂ ਇੱਥੇ ਕਿਸੇ ਵੀ ਲੈਂਥ ਰਿਬਾਂਡਿੰਗ ਕੈਰਾਟਿਨ ਸਿਰਫ 2500 ਰੁਪਏ ਦੇ ਵਿੱਚ ਕਰਵਾ ਸਕਦੇ ਹੋ ਫੇਸ਼ੀਅਲ 400 ਰੁਪਏ ਚ ਥ੍ਰੇਡਿੰਗ 40 ਰੁਪਏ ਚ Fulumblex ਸੌਰਵ ਦੇ ਵਿੱਚ ਕੀ ਕੀਤਾ ਜਾ ਰਿਹਾ ਹੈ ਬ੍ਰਾਈਡਲ ਨੂੰ ਸਿਰਫ ਤੇ ਸਿਰਫ 4999 ਰੁਪਏ ਦੇ ਵਿੱਚ ਤਿਆਰ ਕੀਤਾ ਜਾਂਦਾ ਹੈ ਇੱਥੇ ਆਫੀਸ਼ੀਅਲ ਜੁਐਲਰੀ ਅਤੇ ਲਹੰਗੇ ਸਸਤੇ ਰੇਟਾਂ ਤੇ ਕਿਰਾਏ ਤੇ ਦਿੱਤੇ ਜਾਂਦੇ ਨੇ ਤੁਸੀਂ ਹੈਅਰ ਸਪਾ ਮੈਟ੍ਰਿਕਸ ਲਾਰੀਅਨ ਵੈਲਾ ਵਰਗੇ ਬ੍ਰਾਂਡ ਦੇ ਵਿੱਚ ਕਰਵਾ ਸਕਦੇ ਹੋ ਇੱਥੇ ਹੈਅਰ ਫਾਲ ਟ੍ਰੀਟਮੈਂਟ ਲੇਟੈਸਟ ਟੈਕਨੋਲੋਜੀ ਦੇ ਨਾਲ ਕੀਤਾ ਜਾ ਰਿਹਾ ਤੁਸੀਂ ਇਥੋਂ ਗਲੋਬਲ ਹੈਅਰ ਕਲਰ ਫੈਸ਼ਨ ਸ਼ੇਪਸ ਸਟਿਕਸ ਰੂਟ ਟਚ ਅਪ ਫਰੋਸਟਿੰਗ 3D ਸ਼ੇਡ ਹੈਅਰ ਪਾਲਿਸ਼ਿੰਗ ਦੀ ਸੁਵਿਧਾ ਲੈ ਸਕਦੇ ਤੁਸੀਂ ਇੱਥੇ ਮੈਨੀਕਿਓਰ ਪੈਡੀਕਿਓਰ ਵੀ ਕਰਵਾ ਸਕਦੇ ਤੁਸੀਂ ਇੱਥੋਂ ਹਰ ਫੈਸ਼ਨੇਬਲ ਹੈਅਰ ਸਟਾਈਲ ਬਣਵਾ ਸਕਦੇ ਫੇਸ਼ੀਅਲ ਬਲੀਚ ਦੇ ਵਿੱਚ ਸਾਰੇ ਬ੍ਰਾਂਡ ਅਵੇਲੇਬਲ ਨੇ ਜਿਸ ਬ੍ਰਾਂਡ ਦੇ ਵਿੱਚ ਤੁਸੀਂ ਚਾਹੋ ਕਰਵਾ ਸਕਦੇ ਦਾ ਮੇਕਓਵਰ ਸਟੂਡੀਓ ਸਪਾ ਐਂਡ ਸੂਮ ਅਕੈਡਮੀ ਨੂੰ ਵਿਜ਼ਿਟ ਕਰਨ ਲਈ ਨਜ਼ਦੀਕੀ ਬੋਨੀ ਹਸਪਤਾਲ ਸਟੇਟ ਬੈਂਕ ਰੋਡ ਤੇ ਆ ਤੁਸੀਂ ਹੇਠਾਂ ਦਿੱਤੇ ਗਏ ਨੰਬਰਾਂ ਤੇ ਵੀ ਸੰਪਰਕ ਕਰ ਸਕਦੇ ਹੋ ਆਧੁਨਿਕਤਾ ਅਤੇ ਪਰਿਵਰਤਨ ਦੇ ਇਸ ਯੁੱਗ ਵਿੱਚ ਹਰ ਵਿਅਕਤੀ ਆਪਣੇ ਸੁਪਨਿਆਂ ਦਾ ਮਹਿਲ ਬਣਾਉਣਾ ਚਾਹੁੰਦਾ ਹੈ ਜੇਕਰ ਤੁਸੀਂ ਵੀ ਆਪਣਾ ਆਸ਼ੀਆਣਾ ਬਣਾਉਣ ਦੀ ਸੋਚ ਰਹੇ ਹੋ ਤਾਂ ਤੁਹਾਡੇ ਲਈ ਨੈਚਰ ਇਨਫਰਾਸਟ੍ਰਕਚਰਜ਼ ਪੱਕਾ ਤਾਰਾ ਸਿੰਘ ਨਜ਼ਦੀਕ ਸੰਧੂ ਧਰਮਕੰਡਾ ਇੱਕ ਛੱਤ ਹੇਠਾਂ ਸਾਰੀਆਂ ਸਹੂਲਤਾਂ ਦੇ ਰਹੇ ਹਨ ਤੁਹਾਨੂੰ ਇੱਥੋਂ ਪੱਟੇ ਦੀਆਂ ਇਟਾਂ ਟੂਟੀਆਂ ਦੇ ਬ੍ਰਾਂਡ ਜੈਗਵਾਰ ਪੈਰੀਵੈਅ ਗ੍ਰਾਫਟਰ ਓਨੀਟਾ ਸੀਰਾ ਬ੍ਰਾਂਡ ਲੈ ਸਕਦੇ ਹੋ ਟਾਈਲਸ ਤੁਸੀਂ ਕਜਾਰੀਆ ਕ੍ਰੈਂਜ਼ਾ ਕੀਵਾਸ ਹਾਕ ਲੈਮਨਸ ਪੈਂਟਾਗਨ ਅਤੇ ਹੋਰ ਬ੍ਰਾਂਡਸ ਮਿਲਣਗੇ ਮਾਰਬਲ ਜਿਹੜਾ ਰਾਜਸਥਾਨੀ ਸਾਊਥ ਇੰਡੀਅਨ ਇਟਾਲੀਅਨ ਪੱਥਰ ਬਾਜ਼ਾਰ ਤੋਂ ਵਧੀਆ ਅਤੇ ਸਸਤੇ ਰੇਟ ਵਿੱਚ ਮਿਲੇਗਾ ਇੱਥੋਂ ਵਧੀਆ ਬ੍ਰਾਂਡਸ ਦੇ ਸ਼ਾਨਦਾਰ ਪੀਵੀਸੀ ਸ਼ੀਟਸ ਬਾਜ਼ਾਰ ਨਾਲੋਂ ਸਸਤੇ ਰੇਟਾਂ ਤੇ ਖਰੀਦ ਸਕਦੇ ਹੋ ਪੇਂਟਸ ਵਿੱਚ ਨੈਰੋਲੈਕ ਏਸ਼ੀਅਨ ਰੇਮੰਡ ਅਤੇ ਹੋਰ ਨਾਮਵਰ ਬ੍ਰਾਂਡ ਮਿਲ ਜਾਣਗੇ ਇਸ ਤੋਂ ਇਲਾਵਾ ਤੁਸੀਂ ਚਿਮਨੀਆਂ ਚੂਲੇ ਗੀਜ਼ਰ ਸੈਂਟੈਕਸ ਮੋਂਟੈਕਸ ਦੀਆਂ ਪਾਣੀ ਵਾਲੀਆਂ ਟੈਂਕੀਆਂ ਤੇ ਹਾਰਡਵੇਅਰ ਦਾ ਸਾਰਾ ਸਮਾਨ ਵਾਜਿਬ ਰੇਟਾਂ ਵਿੱਚ ਮਿਲੇਗਾ ਪੰਜਾਬ ਦਾ ਹਰ ਮੁੱਦਾ ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਜੁੜੋ ਸਾਡੇ ਚੈਨਲ ਪੀਜੀਏ ਇੰਡੀਆ ਨਿਊਜ਼ ਦੇ ਨਾਲ ਲਾਈਕ ਕਰੋ ਸਾਡਾ ਫੇਸਬੁੱਕ ਪੇਜ ਸਬਸਕ੍ਰਾਈਬ ਕਰੋ YouTube ਚੈਨਲ ਪੀਜੀਏ ਇੰਡੀਆ ਨਿਊਜ਼